ਕਿੰਜ ਗੁਰੂ ਦੇ ਸਰੂਪ ਜਾਂਦੇ ਨੇ ਗਵਾਚ ਬਈ, ਕਮੇਟੀ ਕਾਹਤੋਂ ਕਹੇ ਨਾ ਕਰਾਉਣੀ ਜਾਂਚ ਬਈ। ਕਾਹਤੋਂ ਉਂਗਲਾਂ ਦਾ ਮੌਕਾ ਦਿੰਦੇ ਸਰਕਾਰਾਂ ਨੂੰ, ਅਸੀਂ ਕਿਉਂ ਨਹੀਂ ਪੁੱਛ ਸਕਦੇ ਬਈ ਜਥੇਦਾਰਾਂ ਨੂੰ? ਅਸੀਂ ਕਿਉਂ ਨਹੀਂ ਪੁੱਛ ਸਕਦੇ ਬਈ ਜਥੇਦਾਰਾਂ ਨੂੰ? ਬਾਦਲਾਂ ਨੇ ਤਖਤਾਂ ਨਾਲ ਮੱਥਾ ਲਾ ਲਿਆ, ਗੜਗੱਜ ਸਿਆਂ ਨੂੰ ਇਹਨਾਂ ਤਖਤ ਤੇ ਬਹਾ ਲਿਆ। ਲੈ ਕੇ ਤਖਤਾਂ ਦੀ ਓਟ ਇਹ ਲੁਕਾਉਣ ਹਾਰਾਂ ਨੂੰ, ਅਸੀਂ ਕਿਉਂ ਨਹੀਂ ਪੁੱਛ ਸਕਦੇ ਵੀ ਜਥੇਦਾਰਾਂ ਨੂੰ? ਅਸੀਂ ਕਿਉਂ ਨਹੀਂ ਪੁੱਛ ਸਕਦੇ ਵੀ ਜਥੇਦਾਰਾਂ ਨੂੰ? ਪੰਦਰਾਂ ਵੀਹ ਘਪਲੇ ਕਿਉਂ ਹੁੰਦੇ ਰੋਜ਼ ਨੇ? ਕੋਹਲੀ ਜਿਹੇ ਗੋਲਕਾਂ ਦੇ ਬਣੇ ਬੋਝ ਨੇ। ਕਰਾਂਗੇ ਓਏ ਨੰਗੇ ਬਾਦਲਾਂ ਦੇ ਯਾਰਾਂ ਨੂੰ, ਅਸੀਂ ਕਿਉਂ ਨਹੀਂ ਪੁੱਛ ਸਕਦੇ ਵੀ ਜਥੇਦਾਰਾਂ ਨੂੰ? ਅਸੀਂ ਕਿਉਂ ਨਹੀਂ ਪੁੱਛ ਸਕਦੇ ਵੀ ਜਥੇਦਾਰਾਂ ਨੂੰ? ਬਾਦਲਾਂ ਦੇ ਚਮਚੇ ਕਿਉਂ ਰੌਲਾ ਪਾਉਂਦੇ ਨੇ? ਫੋਨ ਲਾ ਕੇ ਸਾਨੂੰ ਇਹ ਧਮਕਾਉਂਦੇ ਨੇ। ਸਿੱਧੇ ਮੱਥੇ ਕੱਢੇ ਸਾਡੇ ਨਾਲ ਖਾਰਾਂ ਨੂੰ, ਅਸੀਂ ਕਿਉਂ ਨਹੀਂ ਪੁੱਛ ਸਕਦੇ ਵੀ ਜਥੇਦਾਰਾਂ ਨੂੰ? ਅਸੀਂ ਕਿਉਂ ਨਹੀਂ ਪੁੱਛ ਸਕਦੇ ਵੀ ਜਥੇਦਾਰਾਂ ਨੂੰ? ਕਿੱਥੇ ਸਾਡੀ ਕੌਮ ਦਾ ਰੁਪਈਆ ਜਾ ਰਿਹਾ ਹੈ? ਕੌਣ ਬੈਠਾ ਇੱਥੇ ਗੋਲਕਾਂ ਨੂੰ ਖਾ ਰਿਹਾ ਹੈ? ਕਿਹੜਾ ਕਿੱਥੇ ਬੈਠਾ ਜੋੜ ਕੇ ਵੀ ਤਾਰਾਂ ਨੂੰ, ਅਸੀਂ ਕਿਉਂ ਨਹੀਂ ਪੁੱਛ ਸਕਦੇ ਵੀ ਜਥੇਦਾਰਾਂ ਨੂੰ? ਅਸੀਂ ਕਿਉਂ ਨਹੀਂ ਪੁੱਛ ਸਕਦੇ ਵੀ ਜਥੇਦਾਰਾਂ ਨੂੰ? ਸੰਗਤ ਜੇ ਆਪਣੇ ਆਪ ਨੂੰ ਸੁਪਰੀਮ ਮੰਨਦੀ ਹੈ, ਕਿਉਂਕਿ ਗੁਰੂ ਸਾਹਿਬ ਨੇ ਤੁਹਾਨੂੰ ਸਭ ਤੋਂ ਵੱਡਾ ਦਰਜਾ ਦਿੱਤਾ, ਮਤਲਬ ਸੰਗਤ ਨੂੰ ਦਿੱਤਾ, ਤੇ ਸੰਗਤ ਦੇ ਮੂਹਰੇ ਜਵਾਬਦੇਹ ਗੁਰੂ ਸਾਹਿਬ ਵੀ ਹੋਏ ਸੀ ਜਦੋਂ ਜਾ ਕੇ ਮਜ਼ਾਰ ਤੇ ਕੀ ਗਏ ਸੀ। ਸਿੱਖੀ ਸਵਾਲਾਂ ਚੋਂ ਪੈਦਾ ਹੋਈ ਹੈ, ਤਾਂ ਫਿਰ ਅਸੀਂ ਸਵਾਲ ਕਿਉਂ ਨਾ ਕਰੀਏ? ਜੇ ਤੁਸੀਂ ਮੰਨਦੇ ਹੋ ਕਿ ਸੰਗਤ ਸੁਪਰੀਮ ਹੁੰਦੀ ਹੈ, ਜਿਹਨੂੰ ਗੁਰੂ ਸਾਹਿਬ ਨੇ ਕਿਹਾ ਸੀ, ਤਾਂ ਫਿਰ ਸੰਗਤ ਤੇ ਸਵਾਲ ਕਰਿਓ। ਜਿਹਨਾਂ ਸਵਾਲਾਂ ਨਾਲ ਸਹਿਮਤ ਹੈਗੇ ਹੋ ਤਾਂ ਸ਼ੇਅਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਤੇ ਜੇ ਬਾਦਲਾਂ ਦੇ ਕੀ ਆ ਚਮਚੇ ਹੀ ਹੈਗੇ ਹੋ, ਫਿਰ ਮਾਘੀ ਦੇ ਮੇਲੇ 'ਚ ਹੁੰਮ ਹੁਮਾ ਕੇ ਇਹਨਾਂ ਦੀਆਂ ਕਾਨਫਰੰਸਾਂ ਦੇ ਵਿੱਚ ਸ਼ਾਮਲ ਹੋਇਓ, ਕਿਉਂਕਿ ਕੌਮ ਦੀ ਪਿੱਠ 'ਚ ਛੁਰਾ ਮਾਰਨ ਵਾਲੇ ਜਿਹੜੇ ਲੋਕ ਨੇ, ਜਿਨ੍ਹਾਂ ਨੇ ਅਕਾਲ ਤਖਤ ਦੇ ਹੁਕੀਆ ਹੁਕਮ ਨੂੰ ਨਹੀਂ ਮੰਨਿਆ, ਜਿਹੜੇ ਅਕਾਲ ਤਖਤ ਦੇ ਭਗੌੜੇ ਨੇ ਤੇ ਜਿਨ੍ਹਾਂ ਨੇ ਪਰਮ ਗੁਨਾਹ ਕੀਤੇ ਆ। ਪਰਮ ਗੁਨਾਹ ਕਿਹੜਾ ਸੀ? ਜਿਹੜਾ ਰਾਵਣ ਨੇ ਕੀਤਾ ਸੀ, ਕਿਉਂਕਿ ਸਾਧੂ ਦੇ ਭੇਸ 'ਚ ਜਾ ਕੇ ਸੀਤਾ ਨੂੰ ਕੀ ਆ ਮੈਂ ਕਿ ਚੱਕ ਕੇ ਲਿਆਉਂਦਾ। ਤੇ ਇਹਨਾਂ ਨੇ ਵੀ ਉਹ ਸਿੱਖਾਂ ਦੀ ਸਰਮੌਰ ਜਮਾਤ ਜਿਹੜੀ ਕੀ ਹੈ ਸਿੱਖੀ ਖਾਤਰ ਕੀ ਹੈ ਉੱਠ ਕੇ।